ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਅੱਜ ਵਾਲੇ ਸੂਟ Printed suit ਰਹਿਣ ਵਾਲੇ ਆ ਜੀ। ਇਹ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਆਪਣੀ ਅੱਜ ਦੀ ਵੀਡੀਓ ਦਾ ਫਸਟ ਜਿਹੜਾ ਸੂਟ ਹੋਏਗਾ, ਮੈਰੂਨ ਜਿਹਨਾਂ ਬਾਟਮ ਹੋਏਗੀ। ਇਸ ਸੂਟ ਦਾ ਫੈਬਰਿਕ ਰਹੇਗਾ ਕਟਰਾਈ, ਕਟਰਾਈ ਦਾ ਸੂਟ ਰਹੇਗਾ। ਜਿੰਨੇ ਵੀ ਸੂਟ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰਿਆਂ ਦਾ ਫੈਬਰਿਕ ਕਟਰਾਈ ਹੋਏਗਾ। ਕਟਰਾਈ ਦੇ ਸੂਟ ਰਹਿਣ ਵਾਲੇ ਆ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ, ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਆਪਾਂ ਨਾਲ ਹੀ ਮੈਂਸ਼ਨ ਕੀਤਾ ਹੋਇਆ, ਬਹੁਤ ਰੀਜ਼ਨੇਬਲ ਆ। ਆਲ ਓਵਰ ਜਿਹੜੀ ਸ਼ਿਪਿੰਗ ਆ ਫ੍ਰੀ ਰਹੇਗੀ, ਪੰਜਾਬ ਆਲ ਓਵਰ ਸ਼ਿਪਿੰਗ ਫ੍ਰੀ ਰਹੇਗੀ ਜੀ। ਸਭ ਤੋਂ ਵੱਡਾ ਡਿਸਕਾਊਂਟ ਭੈਣਾਂ ਲਈ ਕੀ ਆ ਕਿ ਉਹਨਾਂ ਨੂੰ ਕੋਈ ਵੀ ਅਲੱਗ ਤੋਂ ਸ਼ਿਪਿੰਗ ਚਾਰਜਿਸ ਨਹੀਂ ਪੇ ਕਰਨੇ ਪੈਣਗੇ। ਆਲ ਓਵਰ ਪੰਜਾਬ ਤੋਂ ਤੁਸੀਂ ਸ਼ਿਪਿੰਗ ਵੀ ਫ੍ਰੀ ਰਹੇਗੀ। ਬਾਕੀ ਜੀ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਇਹਦੇ ਵਿੱਚ ਸ਼ੋਅ ਕੀਤਾ ਹੈ ਜੀ। ਠੀਕ ਹੈ ਜੀ, ਇਹਦੇ ਵਿੱਚ ਅਲੱਗ-ਅਲੱਗ ਕਲਰ ਆ, ਬਹੁਤ ਸੋਹਣੇ ਪ੍ਰਿੰਟ ਬਣੇ ਹੋਏ ਆ। 2.5 ਮੀਟਰ ਸ਼ਰਟ ਹੋਏਗੀ, 2.5 ਮੀਟਰ ਦੀ ਬਾਟਮ ਰਹੇਗੀ। ਬਹੁਤ ਸੋਹਣੇ ਕਲਰ ਕੰਟਰਾਸਟ ਬਣੇ ਆ, ਜਿਹੜੇ ਕਿ ਅੱਜ ਕੱਲ੍ਹ ਕਾਮਨਲੀ ਚੱਲ ਰਹੇ ਆ। ਠੀਕ ਹੈ ਜੀ, ਉਹ ਆਪਾਂ ਟ੍ਰੈਂਡਿੰਗ ਜੇ ਕਲਰ ਲੈ ਕੇ ਆਂਦੇ, ਡਿਫਰੈਂਟ ਜਿਹੇ, ਯੂਨੀਕ ਜਿਹੇ ਲੈ ਕੇ ਆਂਦੇ ਭੈਣਾਂ ਲਈ, ਜਿਹੜੇ ਕਿ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਜਦੋਂ ਭੈਣਾਂ ਇਹ ਸੂਟ ਬਾਏ ਕਰਨਗੀਆਂ, ਵੇਅਰ ਕਰਨਗੀਆਂ, ਤਾਂ ਬਹੁਤ ਸੋਹਣੀ ਜਿਹੜੀ ਇਹ ਲੁੱਕ ਬਣੇਗੀ ਸੂਟ ਦੀ। ਪ੍ਰਿੰਟ ਬਹੁਤ ਹੀ ਡਿਫਰੈਂਟ ਜਿਹੇ, ਯੂਨੀਕ ਜਿਹੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਵਾ ਸੂਟਾਂ ਦੇ ਰਹਿਣ ਵਾਲੇ ਜੀ। ਬਾਕੀ ਜੀ ਇਹਨਾਂ ਦਾ ਕਲਰ ਕੰਟਰਾਸਟ ਬਹੁਤ ਅੱਛਾ ਹੈ। ਜਦੋਂ ਤੁਸੀਂ ਇਹਨਾਂ ਨੂੰ ਸਟਿਚ ਕਰਾਉਂਗੇ, ਨਾਲ ਲੇਸ ਵਗੈਰਾ ਲਗਵਾ ਕੇ ਅਗਰ ਸਟਿਚ ਕਰਾਉਂਗੇ, ਤਾਂ ਸੂਟ ਦੀ ਲੁੱਕ ਜਿਹੜੀ ਬਹੁਤ ਸੋਹਣੀ ਬਣੇਗੀ। ਨਾਲ ਤੁਸੀਂ ਇਹਨਾਂ ਦੇ ਟਾਈ ਐਂਡ ਡਾਈ ਦਾ ਦੁਪੱਟਾ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਰਹਿਣ ਵਾਲੇ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਬਾਏ ਕਰਨਾ ਚਾਹੁੰਦੇ ਅਲੱਗ ਤੋਂ, ਤੁਸੀਂ ਤਾਂ ਵੀ ਸਾਨੂੰ ਦੱਸ ਸਕਦੇ ਹੋ। ਅਗਰ as it suit just buy ਕਰਨਾ ਚਾਹੁੰਦੇ, ਸੂਟ ਵੀ ਬਾਏ ਕਰ ਸਕਦੇ ਹੋ ਜੀ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੇ ਆਪਣਾ ਜਿਹੜਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਆਪਣਾ ਜਲਦੀ ਤੋਂ ਜਲਦੀ ਜਿਹੜਾ ਵੀ ਕਲਰ ਤੁਹਾਨੂੰ ਡਿਜ਼ਾਈਨ ਪਸੰਦ ਆਈ ਜਾਂਦਾ ਹੈ, ਆਪਣਾ ਸਕਰੀਨਸ਼ਾਟ ਖਿੱਚੀ ਜਾਓ ਅਤੇ ਆਪਣਾ ਜਿਹੜਾ ਆਰਡਰ ਆ, WhatsApp 'ਤੇ ਨੰਬਰ ਦਿੱਤਾ ਹੋਇਆ ਜੀ, ਦਿੱਤੇ ਹੋਏ ਨੰਬਰ 'ਤੇ ਮੈਸੇਜ ਕਰਕੇ WhatsApp 'ਤੇ ਜਿਹੜਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਜਿਹੜਾ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਰਹਿਣ ਵਾਲੇ ਆ ਜੀ, ਬਹੁਤ ਹੀ ਸੋਹਣੇ ਕਲਰ ਆ। ਆ ਫਿਰੋਜ਼ੀ ਕਲਰ ਜਿਹੜਾ ਟ੍ਰੈਂਡਿੰਗ 'ਚ ਹੁੰਦਾ, ਹਰੇਕ ਭੈਣਾਂ ਦੀ ਡਿਮਾਂਡ ਹੁੰਦੀ ਫਿਰੋਜ਼ੀ ਕਲਰ ਦੀ, ਉਹ ਬਾਏ ਕਰ ਸਕਦੇ ਹੋ ਜੀ। ਨੈਕਸਟ ਆ ਡਾਰਕ ਲਾਈਟ ਸ਼ੇਡ ਸਾਰੇ ਤਰ੍ਹਾਂ ਦੇ ਦਿੱਤੇ ਹੋਏ ਆ, ਬਹੁਤ ਸੋਹਣੇ ਅਲੱਗ-ਅਲੱਗ ਪ੍ਰਿੰਟ ਆ। ਜਿਹੜੀਆਂ ਭੈਣਾਂ ਨੂੰ ਜਿਹੜਾ ਪ੍ਰਿੰਟ ਪਸੰਦ ਆਉਂਦਾ, ਤੁਸੀਂ ਉਹੀ ਆਪਣੇ ਅਕੋਰਡਿੰਗ ਕਲਰ ਆ, ਪ੍ਰਿੰਟ ਆ ਸਿਲੈਕਟ ਕਰ ਸਕਦੇ ਹੋ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਾਡੇ ਕੋਲੋਂ ਸਟਿਚ ਕਰਾਉਣਾ ਚਾਹੁੰਦੇ ਹੋ ਸੂਟ, ਤੇ ਸਟਿਚ ਕਰਾ ਕੇ ਵੀ ਲੈ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਹੋ, ਅਨਸਟਿਚ ਵੀ ਬਾਏ ਕਰ ਸਕਦੇ ਹੋ। ਦੋਨੇ ਤਰ੍ਹਾਂ ਆਪਣੇ ਕੋਲ ਫੈਸਿਲਿਟੀ ਅਵੇਲੇਬਲ ਹੈ। ਜਿੱਦਾਂ ਤੁਸੀਂ ਚਾਹੋਗੇ, ਤੁਹਾਨੂੰ ਸੂਟ ਉੱਦਾਂ ਹੀ ਤੁਹਾਡੇ ਤੱਕ ਪਹੁੰਚ ਜਾਏਗਾ ਜੀ। ਬਾਕੀ ਜੀ ਆਪਣਾ ਸਕਰੀਨਸ਼ਾਟ ਖਿੱਚੀ ਜਾਓ ਅਤੇ ਆਰਡਰ ਜਿਹੜਾ ਪਲੇਸ ਕਰੀ ਜਾਓ।
ਬਾਕੀ ਅਗਰ ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਫੈਬਰਿਕ ਲੈਣਾ ਚਾਹੁੰਦੇ ਆ, ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਡਿਜ਼ਾਈਨ ਕਿਸੇ ਵੀ ਫੈਬਰਿਕ 'ਤੇ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਕੋਈ ਵੀ ਡਿਜ਼ਾਈਨ ਆਪਾਂ ਤੁਹਾਨੂੰ ਕਸਟਮਾਈਜ਼ ਕਰਕੇ ਦੇਵਾਂਗੇ। ਬਾਕੀ ਜੀ ਅੱਜ ਦੀ ਕਲੈਕਸ਼ਨ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਰਹਿਣਗੇ, ਸਾਰੇ ਕਟਰਾਈ ਦੇ ਹੋਣਗੇ, ਬਹੁਤ ਸੋਹਣੇ ਸੂਟ ਹੋਣਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਆਪਣਾ ਲਾਈਕ ਕਮੈਂਟ ਜ਼ਰੂਰ ਕਰਿਓ ਜੀ।